ਅੱਜ ਹੈਗਾ ਪਲਕ ਦੇ ਸਕੂਲ ਜਾਣ ਦਾ FIRST DAY। ਕੀ ਗਰਮ ਹੋ ਗਏ?
ਹਾਈਲਾਈਟਰ ਗਰਮ ਹੋ ਗਏ।
ਅੱਛਾ, ਹਾਈਲਾਈਟਰ ਗਰਮ ਹੋ ਗਏ। ਮਤਲਬ ਜਦੋਂ ਛੁੱਟੀਆਂ ਸੀਗੀਆਂ, ਨਿਆਣਿਆਂ ਨੂੰ ਕਾਹਦੀਆਂ ਛੁੱਟੀਆਂ, ਸਾਨੂੰ ਵੀ ਨਾਲ ਹੀ ਸੀਗੀਆਂ। ਇਸ ਬਹਾਰ ਦਾ ਪਹਿਲਾ ਗੁਲਾਬ ਦਾ ਫੁੱਲ। ਅੱਗੇ ਬਹੁਤ ਜੋੜੇ ਲੈਂਦੀ ਹੁੰਦੀ ਸੀ।
ਗੋਭੀ ਦੀ ਸਬਜ਼ੀ ਵਾਲੀ ਰੋਟੀ ਆ।
ਫਿਰ ਮੇਰੇ ਨਾਲ ਨਾ ਪੰਗੇ ਲੈਂਦੀ।
ਮੈਂ ਇਦਾਂ ਕੀਤਾ ਸੀ, ਤੁਹਾਡਾ ਕੜਾ ਵੱਜਾ ਫਿਰ
ਤੇ ਪਲਕ ਗਈ ਆ। ਭੁੱਲੀ ਹੋਈ ਸੀ ਤੂੰ। ਉਹ ਇੱਧਰ ਭੂਆ ਭਤੀਜੀ ਦਾ ਪਿਆਰ ਬ੍ਰੈਡ ਵਾਲੇ ਪਕੌੜਿਆਂ ਦੀ।
ਅੱਛਾ, ਉਹ ਜਿਹੜਾ ਮੰਗਵਾਇਆ ਸੀਗਾ। ਕਿਹਦੀ?
ਹਉ ਸਤਿਗੁਰ ਹਰ ਹਰ ਨਾਮ ਧਿਆਵੈ।
ਆਪਾਂ ਲੱਗੇ ਆ ਜੀ ਹੁਣ ਛਕਣ ਪ੍ਰਸ਼ਾਦਾ। ਹੈਲੋ, ਚਲੋ ਜੀ, ਚਲੀਏ ਹੁਣ।
ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਲਓ ਜੀ, ਟਾਈਮ ਹੋ ਗਿਆ 8 ਤੇ ਅੱਜ ਹੋਏ ਆਪਾਂ ਸਾਰੇ ਜਣੇ ਉੱਠ ਕੇ ਜਲਦੀ ਤਿਆਰ, ਕਿਉਂਕਿ ਅੱਜ ਹੈਗਾ ਪਲਕ ਦੇ ਸਕੂਲ ਜਾਣ ਦਾ FIRST DAY।
8th class.
8th class 'ਚ ਹੋ ਗਈ ਹੈ ਇਹ। ਤੇ ਚਲੋ ਬਾਕੀ ਆਪਾਂ ਕਰਦੇ ਹਾਂ ਬਾਅਦ ਚੋਂ, ਪਹਿਲਾਂ ਕਰੋ ਜੀ ਬਲੌਗ ਸ਼ੁਰੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ HP Nandra vlog ਤੇ। ਉਮੀਦ ਕਰਦੇ ਆ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਅੱਜ ਹੈਗੇ ਸਾਡੇ ਪੱਲੂ ਦੇ ਸਕੂਲ ਦਾ ਪਹਿਲਾ ਦਿਨ। ਅਸੀਂ ਤਿਆਰ ਹੋ ਕੇ ਟਿਫਨ ਤਿਆਰ ਕਰਤਾ, ਰੈਡੀ ਹੋ ਗਈ ਆ, ਬਸ ਹੁਣੇ ਚੱਲੀ ਆ।
ਟਿਫਨ 'ਚ ਕੀ ਬਣਾਇਆ ਦਿਖਾਓ।
ਪਾਸਤਾ।
ਕਰਤਾ ਪੈਕ?
ਪੈਕਿੰਗ ਤਾਂ ਕਰ ਦਿੱਤੀ ਆ ਪਾਸਤੇ ਦੀ।
Okay, okay, okay.
Pasta packing ਤਾਂ ਕਰ ਦਿੱਤਾ ਹੈ, ਸਾਰਾ ਕੁਝ ਟਿਫਨ ਪਾ ਲਿਆ, ਸਾਰਾ ਕੁਝ ਪਾ ਲਿਆ ਆ।
ਤੇ ਚਲੀਏ ਫਿਰ ਆਪਾਂ ਹੁਣ।
ਬੈਗ ਬੂਗ ਤਿਆਰ ਕਰਕੇ ਰੈਡੀ ਬੈਠੀ ਆ।
ਚਲੋ ਹੋਵੋ ਫਿਰ, ਦੇਖੀਏ ਤੁਹਾਨੂੰ ਰੈਡੀ। ਬੈਗ ਬੂਗ ਤੁਹਾਡਾ ਕਿੱਥੇ ਆ? ਚਲੋ ਚੱਕੋ।
ਨਹੀਂ, ਉਹ ਪਾਉਣੇ ਆ ਆਪਣੇ ਸ਼ੂਜ਼ ਪਾਉਣੇ ਆ, ਲੈ ਫੜ ਪਹਿਲਾਂ।
ਨਿਕਲੋ ਬਾਹਰ। ਸ਼ੂਜ਼। ਹਾਂ, ਪਾਓ ਪਾਓ ਸ਼ੂਜ਼ ਸ਼ਾਜ਼।
ਦੇ ਦੋ ਮਾੜੇ।
ਲੈ ਉਹ ਉੱਥੇ ਕਿੱਥੇ ਪਿਆ? ਉੱਥੇ ਅੰਦਰ ਅੰਦਰ ਹੀ ਪਿਆ ਹੋਣਾ, ਖੋਲ ਇਹਨੂੰ।
ਯਾਰ।
ਓ ਇਹਨੂੰ ਖੋਲ ਨਾ।
ਉਹ ਦੂਜਾ ਲੈਣਾ ਵਾ।
ਕਿਹੜਾ? ਆਹੋ, ਇਤਰ ਹੀ ਆ।
ਇਹ ਕਿੱਥੇ ਲੱਭਾ?
ਕਿੱਥੋਂ ਲੱਭਾ ਕੀ? ਮੇਰਾ ਇਤਰ ਆ ਤੇ ਮੈਂ
ਇਹ ਮੇਰਾ ਹੈ।
ਆਹ ਕੀ ਹੋਈ?
ਤੇਰਾ ਖਰਾਬ ਕਰਕੇ ਸੁੱਟਿਆ ਪਿਆ ਸੀ ਮੇਰਾ।
ਕਿੱਥੇ ਸੀਗਾ ਇਹ ਪਿਆ ਇਹ?
ਪਤਾ ਨਹੀਂ ਕਿੱਥੇ ਪਿਆ ਸੀਗਾ, ਮੈਨੂੰ ਏਦਾਂ ਲੱਭਾ ਸੀਗਾ ਤੇ ਉਹ ਲਿਆ ਸੀਗਾ, ਤੂੰ ਪਤਾ ਨਹੀਂ ਕਿੱਥੇ ਰੱਖਿਆ ਸੀਗਾ। ਦੇਖੋ ਜੀ, ਸਕੂਲ ਚੱਲੇ ਆ ਜੀ, ਇੱਧਰ ਲਾ ਕੇ ਇਹਦੇ ਬੈਗ ਚੋਂ ਹੀ। ਹੁਣ ਨਾਲ ਲੈ ਕੇ ਚੱਲੀ ਆ, ਰੱਖ ਅੰਦਰ ਇਹਨੂੰ।
ਹੈਗਾ ਤਾਂ ਮੇਰਾ ਆ।
ਐਵੇਂ ਤੇਰਾ ਇਹ?
ਮੇਰਾ ਇਹ।
ਲੈ। ਚਲੋ ਪਾਓ ਸ਼ੂਜ਼ ਤੇ ਮੈਂ ਵੀ ਆ ਗਿਆ ਫਿਰ, ਹੈਂ। ਗੱਡੀ ਦੀ ਚਾਬੀ ਚੱਕਾਂ। ਪਾ ਲੈ ਬੂਟ ਸ਼ੂਟ। ਚਲੋ ਜੀ, ਦਿਖਾਓ ਬੈਗ। ਲਓ ਜੀ, ਇੱਧਰ ਦੇਖੋ, ਬੈਗ ਸ਼ੈਗ ਹੋ ਗਿਆ ਪੈਕ ਇਹਦਾ।
ਇਹ ਹੋ ਗਿਆ ਟਿਫਨ।
ਹਾਂ।
ਇਹਦੇ ਚ ਹੋ ਗਏ ਕਿੱਟ।
ਕਿੱਟ। ਹਾਂ, ਓਕੇ।
ਉਹ ਹਾਈਲਾਈਟਰ ਗਰਮ ਹੋ ਗਏ ਪਏ ਪਏ।
ਕੀ ਗਰਮ ਹੋ ਗਏ?
ਹਾਈਲਾਈਟਰ ਗਰਮ ਹੋ ਗਏ।
ਅੱਛਾ, ਹਾਈਲਾਈਟਰ ਗਰਮ ਹੋ ਗਏ।
ਟਿਫਨ ਵੀ ਆਈ।
ਟਿਫਨ ਆ ਨਾ ਗਰਮ, ਉਹਦੇ ਕਰਕੇ।
ਇਧਰ ਨੋਟਬੁੱਕਸ, ਇਧਰ ਬੁੱਕ।
ਲਓ ਜੀ, ਅੱਜ ਚੱਲੇ ਆ ਨੂੰ ਜੀ ਪਹਿਲਾ ਦਿਨ ਗੱਡੀ 'ਚ ਛੱਡਣ। ਮੈਂ ਤੇ ਮਨਪ੍ਰੀਤ ਦੋਨੋਂ ਜਣੇ। ਫੇਰ ਗਾਂਹ ਦੇਖਾਂਗੇ, ਮੌਸਮ ਚੇਂਜ ਹੋਏਗਾ ਤੇ ਸਵੇਰੇ ਜਾਇਆ ਕਰਾਂਗੇ ਸਕੂਟਰੀ ਤੇ।
ਸ਼ਾਮ ਨੂੰ ਸਕੂਟਰੀ ਤੇ ਆਉਂਗਾ।
ਆ ਲੈਣ ਤਾਂ ਸਕੂਟਰੀ ਤੇ ਆਉਂਗਾ, ਹਜੇ ਥੋੜਾ ਜਿਹਾ ਮੌਸਮ ਹੈਗਾ ਨਾ ਉਦਾਂ ਦਾ। ਤੇ ਚਲੋ।
25 ਦੀ ਆਇਆ ਕਰਨਾ।
ਆ ਜਾਓ ਫੇਰ। ਉਹ ਖੜੀ ਆ ਜੀ ਗੱਡੀ ਆਪਣੀ ਤੇ ਚਲੋ ਗੱਡੀ ਮੋੜਦੇ ਚੱਲ ਕੇ ਆਪਾਂ। ਹਾਂਜੀ, ਲਓ ਜੀ, ਆ ਗਏ ਆ ਜੀ ਗੱਡੀ 'ਚ ਆਪਾਂ ਤੇ ਗੱਡੀ ਕੀਤੀ ਸਟਾਰਟ। ਥੋੜੀ ਜੀ ਕਰਦੇ ਆ ਗੱਡੀ ਗਰਮ ਤੇ ਫਿਰ ਚੱਲਦੇ ਆ।
ਹੋਰ ਫਿਰ ਆਪਾਂ ਉਹ ਪੁੱਛਰੂ।
ਪਹੁੰਚਦੇ ਆ ਸਕੂਲ। ਪੁਚਰੂ, ਪੁਚਰੂ। ਉਹ ਆ ਗਿਆ, ਆ ਗਿਆ ਪੁਚਰੂ। ਲਓ ਜੀ, ਪੁਚਰੂ ਦੇਖ ਲਓ ਜੀ ਇਹਨਾਂ ਦਾ।
ਕਿਹਾ ਸੀ ਅੱਜ ਬੱਦਲ ਹੋਇਆ ਆ, ਮੈਂ ਕਿਹਾ ਪੱਲੂ ਆਪਣਾ ਬਲੇਜ਼ਰ ਪਾ ਲਾ, ਕਹਿੰਦੀ ਨਹੀਂ ਪਾਉਣਾ ਮੈਂ।
ਚੱਲ ਕੋਈ ਗੱਲ ਨਹੀਂ।
ਪੁੱਛਰੂ।
ਚੱਲੀਏ ਆਪਾਂ ਹੁਣ।
ਇਹ ਪੈਸੇ ਦਿੱਤੇ ਨਹੀਂ ਕੁੜੀ ਨੂੰ?
ਉਹ ਨਹੀਂ ਯਾਰ, ਪੈਸੇ ਅੰਦਰ ਹੀ ਪਏ ਸਾਰੇ, ਚੱਕ ਕੇ ਲਿਆ।
ਕੋਈ ਰਾਹ ਛੱਡ ਪਰੇ।
ਫਟਾਫਟ ਹੀ ਨੱਠ ਗਈ ਆ, ਉਹਨੂੰ ਮੈਂ ਕਹੀ ਜਾਣਾ ਰੁਕ ਜਾ, ਰੁਕ ਜਾ, ਰੁਕ ਜਾ। ਚਲੋ ਜੀ, ਪਹੁੰਚ ਗਈ ਸਕੂਲ ਤੇ ਦੇਖੋ ਜਾ ਕੇ ਲੱਭਦੀ ਆ ਕਲਾਸ ਆਪਣੀ ਹੁਣ।
ਸਾਰੇ ਬੱਚੇ ਆ ਗਏ ਆ।
ਹਾਂ, ਸਾਰੇ ਬੱਚੇ ਆ ਰਹੇ ਆ। ਚੱਲੀਏ ਆਪਾਂ ਵੀ ਹੁਣ?
ਹੋਰ ਚਲੋ ਚਲੋ।
ਚਲੋ, ਮਿਲਦੇ ਆ ਜੀ ਕਰਤਾਰਪੁਰ ਪਹੁੰਚ ਕੇ ਹੁਣ।
ਜਾ ਕੇ
ਕਰਦੇ ਆ ਆਪਣੇ ਉਹੀ ਪੁਰਾਣੇ ਰੁਟੀਨ।
ਸ਼ੁਰੂ ਰੂਟੀਨ ਦੁਬਾਰਾ ਫੇਰ ਉਹੀ, ਅੱਗੇ ਟਾਈਮ ਥੋੜਾ ਜਿਹਾ ਲੇਟ ਉੱਠਦੇ ਸੀਗੇ, ਹੁਣ ਟਾਈਮ ਤੇ ਹੀ।
ਹਾਂ, ਚਲੋ ਠੀਕ ਹੈ ਜੀ, ਮਿਲਦੇ ਕਰਤਾਰਪੁਰ ਪਹੁੰਚ ਕੇ। ਲੋ ਜੀ, ਟਾਈਮ ਹੋ ਗਿਆ 8:15।
ਇਹਨਾਂ ਬੁੱਕਸ ਨੇ ਜਿਹਦਾ ਟਾਈਮ ਟੇਬਲ ਦੇ ਹਿਸਾਬ ਨਾਲ ਇਹਨਾਂ ਨੂੰ ਮੈਂ ਕਿਹਾ ਪਾ ਕੇ ਲਿਫਾਫੇ 'ਚ ਰੱਖ ਦੇਵਾਂ।
ਹਾਂ।
ਅਲਮਾਰੀ ਦੇ ਵਿੱਚ।
ਠੀਕ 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 ਠੀਕ।
ਸਾਂਭ ਦੇਵਾਂ ਇਹਨਾਂ ਨੂੰ।
ਤੇ ਅਸੀਂ ਹੁਣ ਚੱਲੇ ਆ ਜੀ ਬੂਟਿਆਂ ਨੂੰ ਪਾਣੀ ਪਾਇਆ ਜੀ। ਹੁਣ ਸਾਡੀ ਪੁਰਾਣੀ ਰੁਟੀਨ ਦੁਬਾਰਾ ਸ਼ੁਰੂ ਹੋ ਜਾਣੀ ਆ।
ਉਦਾਂ ਅਸੀਂ ਕੱਲ ਵੀ ਪਾ ਕੇ ਆਏ ਸੀ।
ਨਹੀਂ, ਉਦਾਂ ਤਾਂ ਪਾਈਦਾ, ਪਰ ਜਿੱਦਾਂ ਅੱਗੇ ਪਿੱਛੇ ਪਾਈਦਾ ਹੈ ਨਾ। ਹੁਣ ਜਿੱਦਾਂ ਪਲਕ ਨੂੰ ਛੱਡ ਕੇ ਆਉਣਾ, ਨਾਲ ਹੀ ਮੁੜ ਕੇ ਪਾਣੀ ਪਾ ਕੇ ਆਉਣਾ ਬੂਟਿਆਂ ਨੂੰ। ਹਾਂਜੀ ਮਾਤਾ ਜੀ, ਕਿੱਦਾਂ ਪਾਠ ਕਰਨ ਲੱਗੇ? ਚਲੋ, ਤੇ ਉਸ ਤੋਂ ਬਾਅਦ ਫਿਰ ਨਾਲ ਹੀ ਨਹਾ ਕੇ ਮੈਂ ਚੱਲ ਜਾਣਾ ਸ਼ਾਪ ਤੇ। ਆਪਣਾ ਪਾਠ ਜੋ ਵੀ ਕਰਨਾ, ਧੂਪ ਬੱਤੀ ਵਗੈਰਾ ਸਭ ਸ਼ਾਪ ਤੇ ਜਾ ਕੇ ਕਰਿਆ ਕਰਾਂਗਾ ਹੁਣ ਮੈਂ। ਤੇ ਅੱਗੇ ਤਾਂ ਜਾਈਦਾ ਹੀ ਲੇਟ ਸੀ, 11, 11:30 ਤੇ ਘਰੋਂ ਨਿਕਲਦੇ ਸੀ। ਆਹੋ, ਮਤਲਬ ਜਦੋਂ ਛੁੱਟੀਆਂ ਸੀਗੀਆਂ, ਨਿਆਣਿਆਂ ਨੂੰ ਕਾਹਦੀਆਂ ਛੁੱਟੀਆਂ, ਸਾਨੂੰ ਵੀ ਨਾਲ ਹੀ ਸੀਗੀਆਂ। ਚਲੋ ਚੱਲੀਏ ਉੱਪਰ। ਚਲੋ ਜੀ, ਉਧਰ ਕੁੜੀ ਏ ਮੇਰਾ ਸੁੱਤੀ ਨਹੀਂ ਉੱਠੀ। ਆਹ, ਉਹਨੇ ਕਰਨਾ ਵੀ ਕੀ ਹੈ ਉੱਠ ਕੇ। ਚਲੋ ਜੀ, ਮਿਲਦੇ ਆਂ ਜੀ ਉੱਪਰ ਪਹੁੰਚ ਕੇ, ਬਣੇ ਰਹੀਓ ਬਲੌਗ ਦੇ ਨਾਲ। ਲਓ ਜੀ, ਬਾਹਰ ਦੇਖੋ ਜੀ, ਮੌਸਮ ਹੋਇਆ ਆ ਅੱਜ ਬੱਦਲ।
ਆਹ ਫੁੱਲ ਦੇਖੋ।
ਉਹ ਲਓ ਜੀ, ਇਸ ਬਹਾਰ ਦਾ ਪਹਿਲਾ ਗੁਲਾਬ ਦਾ ਫੁੱਲ ਸਾਡੇ ਨਿਕਲਿਆ ਆ।
ਬਾਤ ਹੈ ਹਾਏ। ਬਹੁਤ ਦੇਖੋ, ਹੋਰ ਵੀ ਨਿਕਲੀਆਂ ਡੋਡੀਆਂ।
ਹਾਂ, ਪਹਿਲਾ ਫੁੱਲ ਨਿਕਲਿਆ ਗੁਲਾਬ ਦਾ ਜੀ। ਤੇ ਚਲੋ।
ਸਾਰੇ ਹੀ ਹੋ ਗਏ ਆ, ਸਾਰੇ ਤੁਰ ਪਏ ਆ।
ਸਾਰੇ ਹੀ ਬੂਟੇ ਤੁਰ ਪਏ ਆ ਤੇ ਇਹਨੂੰ ਵੀ ਫੁੱਲ ਲੱਗ ਗਏ ਆ ਉੱਤੇ ਮਾੜੇ ਮਾੜੇ। ਆਹ ਮਾੜੇ ਮਾੜੇ ਇਹਨੂੰ ਵੀ ਲੱਗ ਗਏ ਆ। ਹਾਂ।
ਆਹ ਦੇਖਾ ਵੀ ਪੁੰਗਰ।
ਆ ਵੀ ਪੰਗਰ ਗਿਆ, ਹਾਂ। ਤੇ
ਇੱਧਰ ਵੀ ਹੋ ਗਏ ਆ।
ਆਹ ਦੇ ਗੁਲਾਬ ਸਾਰੇ ਹੀ ਹੋ ਗਏ ਆ।
ਗੁਲਾਬ ਤਾਂ ਸਾਰੇ ਹੀ ਹੋ ਗਏ।
ਇੱਧਰ ਵੀ ਗੁਲਾਬ ਆ, ਮੇਨ ਜਿਹੜਾ ਸੀ ਆਪਣਾ, ਜਿੱਥੋਂ ਆਹ ਬੂਟਾ ਮੇਨ ਸੀਗਾ ਨਾ, ਇੱਥੋਂ ਤੋੜ ਤੋੜ ਕੇ ਸਾਰਿਆਂ ਨੂੰ ਲਾਏ ਆਪਾਂ।
ਨਹੀਂ ਨਹੀਂ, ਉਹਦੇ ਵਿੱਚ ਤਾਂ ਇੱਕ ਚਿੱਟਾ ਗੁਲਾਬ ਆ।
ਹਾਂ।
ਤੇ ਇੱਕ ਹੈਗਾ।
ਨਹੀਂ ਨਹੀਂ, ਉਦਾਂ ਗੱਲ ਕਰਦਾ, ਰੈੱਡ ਗੁਲਾਬ ਵਾਲੇ ਜਿੰਨੇ ਫੁੱਲ ਆ ਸਾਰੇ, ਉਹ ਮੇਨ ਬੂਟਾ ਉਹੀ ਸੀ ਆਪਣਾ। ਤੇ ਮੌਸਮ ਅੱਜ ਬਹੁਤ ਹੋਇਆ ਪਿਆ ਆ।
ਇਦਾਂ ਦਾ ਹੀ ਇਹ ਲੱਗਦਾ ਵੀ ਬਾਰਿਸ਼ ਦੇ ਆਉਣ ਦੇ ਚਾਂਸ ਆ ਹੈ।
हाँ, आसार है बारिश।
ਆਸਾਰ ਹੈ ਬਾਰਿਸ਼ ਕੇ। ਚਲੋ ਪਾਓ ਪਾਣੀ ਬੂਟਿਆਂ ਨੂੰ ਤੇ ਫਿਰ ਚੱਲਦੇ ਆ ਜੀ।
ਆਈਏ ਬੂਟੇ ਪਾਣੀ। ਅਰੇ ਕੜੀ ਪੱਤਾ ਵੀ ਹੋ ਗਿਆ ਆ।
ਹਾਂ, ਨਵੇਂ ਨਿਕਲ ਆਏ ਬੂਟੇ, ਫੁੱਲ ਫੁੱਲ, ਪੱਤੇ ਸਭ ਨਵੇਂ ਆ ਗਏ।
ਹਨਾ? ਹਾਂ। ਆ ਦੇਖੋ ਸਾਰੇ ਗਿੱਲੇ ਆ ਨਾ, ਅਸੀਂ ਕੱਲ ਬੂਟਿਆਂ ਨੂੰ ਪਾਣੀ ਪਾ ਕੇ ਗਏ ਸੀਗੇ।
ਹਾਂ, ਹਲਕਾ ਹਲਕਾ ਪਾਣੀ ਪੈਣਾ, ਥੋੜਾ ਥੋੜਾ ਪੈਣਾ, ਜ਼ਿਆਦਾ ਪਾਣੀ ਨਹੀਂ ਪੈਣਾ ਹੈਗਾ।
ਹਾਂ,
ਚਲੋ ਠੀਕ ਹੈ ਜੀ। ਆਹ ਪੈਂਦੀ ਹੈ ਜੀ ਸਾਰਿਆਂ ਨੂੰ ਕੁੱਤੀ, ਇਹਦੇ ਲੱਗਣੀਆਂ ਕਿਸੇ ਦਿਨ, ਤੇਰੇ ਲੱਗਣੀਆਂ ਕਿਸੇ ਦਿਨ। ਚਲੋ ਮੈਂ ਉਹ ਕੁੱਤੀ, ਮੈਂ ਕਿਹਾ ਆਹ ਕੁੱਤੀ ਪੈਂਦੀ ਹੈ ਜੀ, ਮੈਂ ਕਿਹਾ ਤੇਰੇ ਲੱਗਣੀਆਂ ਕਿਸੇ ਦਿਨ।
ਮੈਨੂੰ ਪੈ ਗਈ ਹੁਣ।
ਆਹ
ਮੈਂ ਤਾਂ ਕਤੂਰਾ ਦੇ ਦਿੱਤੀ ਸੀ ਏਦਾਂ ਕਰਕੇ, ਮੈਨੂੰ ਪੈ ਗਈ।
ਪੈ ਗਈ।
ਇਹ ਤਾਂ ਲੱਗਾ ਮੇਰੇ ਤੇ ਬੱਟਾ ਬੱਟਾ ਲੱਗਾ ਨਹੀਂ ਉਹਦਾ, ਬਚ ਗਈ, ਭੱਜ ਗਈ।
ਹਾਂ ਹਾਂ, ਲਓ ਜੀ, ਗਲੀ ਖਾਲੀ ਹੋਈ ਪਈ ਸਾਰੀ। ਚਲੋ ਮਿਲਦੇ ਆ ਹੁਣ ਬਾਅਦ ਚ, ਬੂਟਿਆਂ ਨੂੰ ਪਾਣੀ ਪੂਣੀ ਪਾ ਕੇ ਵਿਹਲੇ ਹੋ ਜਾਈਏ।
ਹਾਏ ਹਾਏ, ਇਹਦਾ ਝੂਲਾ ਹਿੱਲਿਆ।
ਝੂਟਾ ਅੱਗੇ ਬਹੁਤ ਝੂਟੇ ਲੈਂਦੀ ਹੁੰਦੀ ਸੀ। ਦੇਖੋ ਜੀ, ਉਏ ਕਿਉਂ ਪੰਗੇ ਲੈਂਦੀ ਆ।
ਅਰੇ ਹੱਥ ਨਹੀਂ ਬਣਾ।
ਚਲ ਇੱਧਰ ਬੂਟਿਆਂ ਨੂੰ ਵੀ ਪੈ ਗਿਆ ਸਾਰਿਆਂ ਨੂੰ ਪਾਣੀ, ਤੇ ਹੁਣ ਹੋ ਗਏ ਆਪਾਂ ਫ੍ਰੀ।
ਹੋਰ
ਤੇ ਹੁਣ ਚੱਲ ਕੇ ਨਹਾ ਧੋ ਕੇ ਤੇ ਅਸੀਂ ਜਾਂਦੇ ਦੁਕਾਨ ਤੇ। ਤੁਸੀਂ ਕਰੋ ਆਪਣੇ ਕੰਮ, ਠੀਕ ਆ? ਫਿਰ ਤੁਸੀਂ ਨਾ ਪਾਠ ਆਪਣਾ ਕਰਕੇ ਸਾਰਾ, ਫਿਰ ਮੈਨੂੰ ਕਰਿਓ ਫੋਨ, ਫਿਰ ਆਪਾਂ ਰੋਟੀ ਖਾਣੇ ਇਕੱਠੇ ਆ ਗਏ, ਤੇ ਮੈਂ ਜਾ ਕੇ ਕਰ ਲੈਣਾ ਸ਼ਾਪ ਤੇ। ਹੈਂ, ਹਾਂ ਚਲੋ ਲਓ ਜੀ, ਚੱਲੀਏ ਹੁਣ ਜੀ। ਟਾਈਮ ਹੋ ਚੱਲਾ 10:45 ਤੇ ਇੱਧਰ ਸਾਰੇ ਹੋਏ ਵਿਹਲੇ, ਤੇ ਆਪਾਂ ਨੂੰ ਆਇਆ ਫੋਨ ਵੀ ਆਜੋ ਰੋਟੀ ਰਾਟੀ ਖਾ ਲਈਏ।
ਉਹ ਜੋ ਇੱਧਰ ਚਲ ਗਿਆ ਹੋਣਾ ਆ। ਮੈਂ ਕੋਠਾ ਧੋਤਾ ਗਿਆ।
ਲਓ ਜੀ, ਲੱਗੇ ਜੀ ਨਾਸ਼ਤਾ ਕਰਨ ਆਪਣਾ ਹੁਣ। ਤੇ ਕੀ ਬਣਾਇਆ ਕੀ ਜੀ?
ਬਲੌਗ ਵਾਲੇ ਤੁਸੀਂ ਪਾਇਆ ਨਹੀਂ, ਗੋਭੀ ਵਾਲੀ ਰੋਟੀ ਆ।
ਬਲੌਗ 12 ਵਜੇ ਪਾਣਾ, 12 ਵਜੇ ਅਪਲੋਡ, ਡੇਲੀ 12 ਵਜੇ ਅਪਲੋਡ ਕਰਿਆ ਕਰਨਾ ਹੁਣ।
ਗੋਭੀ ਵਾਲੀ ਰੋਟੀ ਆ,
ਇੱਕੋ ਹੀ ਟਾਈਮ ਰੱਖਣਾ ਹੁਣ ਆਪਾਂ।
ਗੋਭੀ ਦੀ ਸਬਜ਼ੀ ਵਾਲੀ ਰੋਟੀ ਆ।
ਗੋਭੀ ਦੀ ਸਬਜ਼ੀ ਵਾਲੀ ਰੋਟੀ, ਠੀਕ ਹੈ ਜੀ।
ਗੋਭੀ ਗਾਜਰਾਂ ਮਟਰ ਆਲੂ ਨਾਲ।
ਚਲੋ ਤੇ ਪੁੱਤ ਰਿਮੋਟ ਲੱਭ ਕਿੱਥੇ ਯਾਰ ਮਾੜਾ ਜਿਹਾ, ਟੀਵੀ ਤਾਂ ਲਾਈਏ ਉਦਾਂ, ਪਿਛਲਾ ਤਾਂ ਕੋਈ ਦੇਖੀਏ ਪਿਆ।
ਟਿਸ਼ੂ ਪੇਪਰ ਲੈਣਾ ਸੀ ਲਿਆ।
ਲਓ ਜੀ, ਇੱਧਰ ਲਗਾਉਂਦੇ ਆ ਜੀ ਟੀਵੀ। ਤੇ ਫਿਰ ਦੁਪਹਿਰ ਦਾ ਕੀ ਹੈਗਾ ਜੀ ਅੱਜ?
ਦੁਪਹਿਰੇ ਰਾਜਮਾ ਬਣਾਉਣੇ ਆ ਮੈਂ, ਰਾਜਮਾ ਚਾਵਲ।
ਓਕੇ ਚਲੋ ਠੀਕ।
ਆਪਣਾ ਤਾਂ ਕੋਈ ਰੋਟੀ ਦਾ ਭਰੋਸਾ ਨਹੀਂ ਹੈਗਾ, ਪਤਾ ਨਹੀਂ ਖਾਂਦੇ ਆ ਕਿ ਨਹੀਂ ਖਾਂਦੇ ਹੈਗੇ, ਹਨਾ।
ਰੋਟੀ ਦਾ ਖਾਣੀ ਨਹੀਂ ਦੁਪਹਿਰ ਨੂੰ, ਖਾਵਾਂ ਰਾਤ ਨੂੰ ਤਾਂ ਖਾਵਾਂਗੇ। ਇਹ ਆ ਵੀ ਸ਼ਾਮ ਨੂੰ ਜਿੱਦਾਂ ਮਾੜੀ ਮੋਟੀ ਕਿਤੇ ਸਬਜ਼ੀ ਸੁਬਜ਼ੀ ਦਾ ਟੇਸਟ ਤਾਂ ਬੰਦਾ ਕਰ ਹੀ ਸਕਦਾ ਨਾ।
ਹਨਾ, ਆਹੋ, ਸ਼ੋਰ ਰਾਜਮਾ ਬਣਾਉਣੇ ਤੁਹਾਡੇ ਫੇਵਰੇਟ ਆ।
ਹਾਂ ਬਿਲਕੁਲ ਬਿਲਕੁਲ, ਮੇਰੇ ਫੇਵਰੇਟ ਰਾਜਮਾ। ਚਲੋ ਹੁਣ ਆਪਾਂ ਕਰਦੇ ਆ ਜੀ ਨਾਸ਼ਤਾ ਕਰਕੇ ਤੇ ਫਿਰ ਕਰਦੇ ਆ ਜੀ ਤਿਆਰੀ ਦੁਪਹਿਰ ਦੇ ਨਾਸ਼ਤੇ ਦੀ। ਤੇ ਕਰਨਗੇ ਬਲੌਗ ਤੁਸੀਂ ਪਲਕ ਦੇ ਫੋਨ 'ਚ ਬਣਾਈਓ, ਤੇ ਮੈਂ ਚੱਲ ਜਾਣਾ ਸ਼ਾਪ ਤੇ।
ਉਹ ਹੈ ਨਹੀਂ ਕਿ ਆਪਣੇ ਕੀ ਉਹਦਾ ਨਾਂ ਆ, ਇਹ ਟਮਾਟਰ ਹੈ ਨਹੀਂ। ਮੈਂ ਤਾਂ ਸਵੇਰੇ ਅਸੀਂ ਸਵੇਰੇ ਪਾਸਤਾ ਬਣਾਤਾ ਨਾ ਪੱਲੂ ਨੇ।
ਟਮਾਟਰ ਮੈਂ ਲਿਆ ਦੂੰ, ਕੋਈ ਨਹੀਂ, ਟਮਾਟਰ ਮੈਂ ਤੈਨੂੰ ਲਿਆ ਕੇ ਦੇ ਕੇ ਜਾਣਾ, ਰੋਟੀ ਖਾ ਕੇ ਜਾਣ ਲੱਗੇ ਨਾ
ਟਮਾਟਰ, ਸ਼ਿਮਲਾ ਤੇ ਪਿਆਜ਼ ਵੀ ਸਾਰਾ ਕੁਝ ਹੈਗਾ ਆ।
ਫੜਾ ਜਾਂਦਾ ਮੈਂ ਤੈਨੂੰ। ਤੇ ਚਲੋ ਠੀਕ ਹੈ ਜੀ, ਮਿਲਦੇ ਆ ਨਾਸ਼ਤਾ ਕਰਕੇ ਹੁਣ। ਲੋ ਜੀ, ਰੋਟੀ ਪਾਣੀ ਖਾ ਕੇ ਚੱਲੇ ਘਰੇ, ਸਾਡੀ ਲੜਾਈ ਵੀ ਹੋ ਹਟੀ ਆ,
ਹਾਏ, ਹੱਥ ਭੰਨਤਾ ਮੇਰਾ।
ਫਿਰ ਮੇਰੇ ਨਾਲ ਨਾ ਪੰਗੇ ਲੈਂਦੀ।
ਮੈਂ ਇਦਾਂ ਕੀਤਾ ਸੀ, ਤੁਹਾਡਾ ਕੜਾ ਵੱਜਾ। ਫਿਰ ਕੜੇ ਬਹੁਤ ਮੋਟੇ ਆ ਤੁਹਾਡੇ। ਮੈਂ ਇਹ ਤਾਂ ਪਤਲਾ ਜਿਹਾ ਕੜਾ ਪਾਇਆ।
ਲੜਦੀ ਸੀ ਮੇਰੇ ਨਾਲ ਇਹ।
ਲੜਦੀ ਸੀ?
ਹਾਂ, ਲੜਦੀ ਸੀ।
ਪੁੱਛ ਕੇ ਲੜਨਾ ਤੁਹਾਨੂੰ? ਹੱਕ ਬਣਦਾ ਲੜਨਾ ਮੇਰਾ ਘਰ।
ਲੜੋ, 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 ਫੇਰ ਬਣ ਕੇ ਇਹਨਾਂ ਨਾ ਕਹੋ ਹਾਏ ਮਰ ਗਈ, ਹਾਏ ਕਰ ਗਈ।
ਨਹੀਂ ਲੜਦੀ, ਫੇਰ ਕਹਿੰਦੇ ਬੋਲ ਲੜਦੀ ਨਹੀਂ ਇਹ।
ਲੜਦੀ ਨਹੀਂ ਹੈਗੀ ਫੇਰ ਆਹੋ, ਕਿਸੇ ਪਾਸੇ ਵੀ ਨਹੀਂ ਜੀਣ ਦਿੰਦੇ ਹਨਾ।
ਆਹੋ।
ਟੋਕਰੀ ਰੱਖ ਕੇ ਆਉਣੀ ਹੁਣ। ਚਲੋ ਟੋਕਰੀ ਰੱਖ ਕੇ ਤੇ ਮੈਂ ਚੱਲਾਂ ਦੁਕਾਨ ਤੇ, ਹੈਂ। ਓਕੇ ਜੀ, ਓਕੇ। ਤੇ ਮੈਂ ਸਕੂਟਰੀ ਲੈ ਜਾਣੀ ਨਾਲ ਹੀ, ਪਲਕ ਨੂੰ ਫੇਰ ਉਧਰੋਂ ਲੈ ਕੇ ਫੇਰ ਆਊਂ ਘਰ ਮੈਂ, ਠੀਕ ਆ?
2:25 ਮੈਂ ਦੇਖਾਂ ਟਾਈਮਿੰਗ ਪਹਿਲਾਂ।
2:25 ਆ।
ਦੇਖੀ।
ਆ 2:10 ਤੇ ਮੈਂ ਤੁਰ ਪੈਣਾ ਕਰਤਾਰਪੁਰੋਂ। ਚਲੋ ਮੈਂ ਟੋਕਰੀ ਰੱਖ ਕੇ ਆਉਣਾ ਅੰਦਰ। ਕਰਦੇ ਪਏ ਪਲਕ ਦੀ ਵੇਟ ਤੇ ਪਲਕ ਗਈ ਆ। ਹਾਂਜੀ, ਕਿੱਦਾਂ ਰਿਹਾ ਪਹਿਲਾ ਦਿਨ?
ਬਹੁਤ ਵਧੀਆ।
ਹੈਂ?
ਬਹੁਤ ਵਧੀਆ, ਬੱਚੇ ਨਹੀਂ ਆਏ ਸੀ, ਪੜ੍ਹਾਈ ਨਹੀਂ ਹੋਈ।
ਪੜ੍ਹਾਈ ਹੋਈ ਨਹੀਂ? ਮੈਂ ਵੇਟ ਕਰੀ ਜਾਂਦਾ।
ਸਬਜੈਕਟ ਹੀ ਪੜ੍ਹਾਏ।
ਸਾਰੇ ਆ ਗਏ ਪਰ ਤੂੰ ਆਈ ਨਹੀਂ, ਲੇਟ ਬੜੀ। ਚਲੋ ਬੈਠੋ ਫੇਰ, ਆ ਜਾਓ। ਲੱਗੇ ਪੀਣ ਰਸ, ਰਸ ਪੀ ਕੇ ਜਾਣੀ। ਮੰਮਾ ਦਾ ਫੋਨ ਆਇਆ ਸੀਗਾ, ਕਹਿੰਦੀ ਪਲਕ ਨੂੰ ਛੁੱਟੀ ਹੋ ਗਈ। ਮੈਂ ਕਿਹਾ ਹੋ ਗਈ, ਪਰ ਬਾਹਰ ਹੀ ਨਹੀਂ ਆਈ।
ਰਾਜਮਾ ਚਾਵਲ ਖਾਵਾਂਗੇ।
ਆਹਾ, ਚਲੋ ਰਸ ਪੀ ਕੇ ਜਾਣੀ ਹੈ ਜੀ ਕਹਿੰਦੇ। ਹੁਣ ਗਰਮੀਆਂ ਆ ਗਈਆਂ, ਰੋਜ਼ ਹੀ ਪੀ ਕੇ ਜਾਇਆ ਕਰਨੀ ਹੈ ਨਾ। ਲਓ ਜੀ, ਮੈਂ ਪੀ ਲਵਾਂ ਪਹਿਲਾਂ ਦੋ ਘੁੱਟ।
ਮੈਂ ਤਾਂ ਡਿੱਗ ਜਾਣੀ।
ਚਲਿਏ, ਪੀ ਲੇਂਗੀ ਨਾਲ ਵਾਲੀ ਜੀ। ਲਓ ਜੀ, ਆਪਾਂ ਆ ਗਏ ਜੀ ਪਲਕ ਨੂੰ ਲੈ ਕੇ। ਲਓ ਜੀ, ਇੱਧਰ ਚਾਹ ਪੀ ਹੋ ਰਹੀ ਆ।
ਰੱਖ ਲੈ ਬੇਬੀ, ਰੱਖਣਾ ਹੀ ਆ।
ਹਾਂਜੀ ਭੈਣ ਜੀ, ਕਿੱਦਾਂ? ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਕਿੱਦਾਂ ਚੇਤਾ ਆ ਗਿਆ ਅੱਜ?
ਮੈਨੂੰ ਬਸ ਆ ਗਿਆ ਚੇਤਾ।
ਭੁੱਲੀ ਹੋਈ ਸੀ ਤੂੰ, ਹੈਂ? ਭੁੱਲੀ ਹੋਈ ਹੈ ਨਾ ਇਹ? ਹਾਂ, ਚਲੋ ਕੋਈ ਗੱਲ ਨਹੀਂ, ਭੁੱਲਣਾ ਵੀ ਚਾਹੀਦਾ।
ਹਾਂ, ਅੱਛਾ ਜੀ।
ਆਹਾ, ਚਲੋ ਆਇਆ ਮੈਂ ਜਰਾ ਮਾੜੇ ਬੂਟ ਲਾਹ ਕੇ ਆਇਆ ਬਾਹਰ।
ਅੱਜ ਤਾਂ ਪਹਿਲੇ ਦਿਨ ਨਹੀਂ ਸਕੂਲੇ?
ਹਾਂਜੀ।
ਹੈਂ? ਪਹਿਲਾ ਦਿਨ।
ਕਾਜੂਆਂ ਨਾਲ ਚਾਹ, ਕਿਆ ਬਾਤ ਹੈ।
ਕਾਜੂਆਂ ਨਾਲ ਚਾਹ।
ਕਾਜੂਆਂ ਨਾਲ ਚਾਹ, ਨਮਕੀਨ ਕਾਜੂ। ਹਾਂ, ਕਿ ਸੰਭਾਲੀ ਨਹੀਂ ਜਾ ਰਹੀ।
ਬਸ। ਨਾ।
ਨਹੀਂ, ਇੱਧਰ ਭੂਆ ਭਤੀਜੀ ਦਾ ਪਿਆਰ। ਮੈਂ ਕਿਹਾ ਇੱਧਰ ਭੂਆ ਭਤੀਜੀ ਦਾ ਪਿਆਰ।
ਸਹੇਲੀਆਂ ਆਈਆਂ, ਸਾਰੀਆਂ ਆਈਆਂ ਅੱਜ?
ਨਹੀਂ।
ਚਲੋ ਪੀਓ ਚਾਹ ਚੂਹ, ਫਿਰ ਕਰਦੇ ਬਾਅਦ ਚ ਗੱਲ। ਟਾਈਮ ਹੋ ਗਿਆ 3:45 ਤੇ ਇੱਧਰ ਲੱਗ ਗਿਆ ਤੇ ਫੋਨ ਨੂੰ ਲੌਕ।
ਯਾਰ, ਮੈਂ ਨਾ ਸਾਫ਼ ਕਰਦੀ ਸੀ ਫੋਨ, ਰੋਟੀ ਖਾ ਕੇ ਹਟੀ ਸੀਗੀ, ਉਹਦੇ ਨਾਲ ਰਾਜਮਾ ਲੱਗ ਗਿਆ।
ਤੇ ਉਧਰ ਆਇਆ ਹਰਮਨ ਦਾ ਫੋਨ ਤੇ ਇੱਧਰ ਪਤਾ ਨਹੀਂ ਕੀ ਸੁੱਝੀ ਮਨਪ੍ਰੀਤ ਨੂੰ ਬ੍ਰੈਡ ਵਾਲੇ ਪਕੌੜਿਆਂ ਦੀ।
ਹਾਂ, ਹੈਂ?
ਮੈਂ ਕਿਹਾ ਇੱਧਰ ਪਤਾ ਨਹੀਂ।
ਆਹੋ, ਤੇ ਤੁਸੀਂ ਆ ਜਾਈਓ।
ਚਲੋ ਕਰ ਲਓ ਗੱਲ।
ਅੱਛਾ।
ਚਲੋ ਬਣਾਓ ਪਕੌੜੇ ਪਹਿਲਾਂ, ਫਿਰ ਬਾਅਦ ਚੋਂ ਖਾਂਦੇ ਆ।
ਆ ਜਿਓ ਵੀ।
ਲਓ ਜੀ, ਇੱਧਰ ਹੁਣ ਇੱਕ ਇੱਕ ਦੋ ਦੋ ਪਕੌੜੇ ਖਾਣ ਲੱਗੇ ਆ ਜੀ। ਖਾ ਕੇ ਥੋੜਾ ਜਿਹਾ ਹੋ ਜਾਏਗਾ ਗੁਜ਼ਾਰਾ, ਫੇਰ ਆਪਾਂ ਫੇਰ ਆਪਾਂ ਚੱਲਾਂਗੇ ਅੱਜ ਸ਼ਾਮੀਂ।
ਪਕੌੜੇ ਖਾਣ ਨੂੰ।
ਲੰਗਰ ਖਾਣ। ਸਪੈਸ਼ਲ ਸਾਡੇ ਨਾ ਇੱਥੇ ਹੋਲੀ ਦਾ ਲੰਗਰ ਲੱਗਦਾ ਆ ਤੇ ਹਰ ਸਾਲ ਜਾਈਦਾ ਸੀ ਖਾਣ। ਤੇ ਅੱਜ ਘਰੇ ਕੁਛ ਨਹੀਂ, ਘਰੇ ਤਾਂ ਰਾਜਮਾ ਬਣਾਏ ਆ, ਟੇਸਟ ਕਿਸੇ ਨੇ ਦੇਖਿਆ ਨਹੀਂ ਹਜੇ ਤੱਕ ਰਾਜਮਾ ਦਾ।
ਬਣਾਏ ਰਾਜਮਾ।
ਤੇ ਲੰਗਰ ਖਾਣ ਜਾਣਾ ਸ਼ਾਮੀ ਆਪਾਂ। ਤੇ ਚਲੋ ਖਾ ਕੇ ਤੇ ਫਿਰ ਆਪਾਂ ਤੁਹਾਨੂੰ ਮਿਲਾਂਗੇ ਸ਼ਾਮੀ, ਜਦੋਂ ਲੰਗਰ ਜਾਣ ਲੱਗਾਂਗੇ ਖਾਣ, ਉਦੋਂ ਮਿਲਾਂਗੇ ਹੁਣ। ਤੇ ਤੁਸੀਂ ਸਾਰੇ ਜਣੇ ਬਣੇ ਰਹੀਓ ਸਾਡੇ ਬਲੌਗ ਨਾਲ, ਹੁਣ ਤੁਹਾਨੂੰ ਦਿਖਾਵਾਂਗੇ ਲੰਗਰ।
ਸਕਿਪ ਨਾ ਕਰਿਓ।
ਸਕਿਪ ਨਾ ਕਰਿਓ ਤੇ ਲੰਗਰ ਖਾਣ ਜਦੋਂ ਜਾਵਾਂਗੇ ਨਾ, ਉਦੋਂ ਦਿਖਾਵਾਂਗੇ ਤੁਹਾਨੂੰ ਹੁਣ।
ਲਓ ਜੀ, ਟਾਈਮ ਹੋ ਗਿਆ ਆ 8:05। ਅਸੀਂ ਦੇਖਦੇ ਪਏ ਸੀ ਇੱਧਰ ਬਲੌਗ ਤੇ ਮੈਂ ਸੀਂਦੀ ਪਈ ਆ ਸੂਟ। ਹਾਂਜੀ, ਆ ਗਏ ਹੋ? ਕੀ ਆ ਇਹ? ਅੱਛਾ, ਉਹ ਜਿਹੜਾ ਮੰਗਵਾਇਆ ਸੀਗਾ।
ਪਤਾ ਕੀ ਆ?
ਫਿਲਟਰ ਦਾ ਝੱਗਾ।
ਆਈਡੀਆ ਹੈ।
ਫਿਲਟਰ ਦਾ ਝੱਗਾ।
ਤੂੰ ਬੋਲੀ ਵੀ ਗਲੀ। ਚਲੋ ਦੇਖਦੇ ਆ ਪਾ ਕੇ ਇਹਨੂੰ।
ਚਲੋ।
ਹਾਂ, ਲਓ ਜੀ, ਇਹ ਨਾ ਚੜਿਆ ਨਹੀਂ ਹੈਗਾ ਫਿਲਟਰ ਦੇ ਉੱਤੇ।
ਫਿਲਟਰ ਦੇ ਪਿੱਛੇ ਦੋ ਉਹ ਲੱਗੀਆਂ।
ਟੰਗਣ ਵਾਲੇ ਜਿਹੜੇ ਨਾ, ਆ ਦੇਖੋ, ਮੈਂ ਦਿਖਾਨਾ ਇਹਨਾਂ ਨੂੰ ਬਲੌਗ 'ਚ ਆਪਣੇ ਵੀ ਇੱਥੋਂ ਚੜ੍ਹ ਤਾਂ ਜਾਂਦਾ ਆ, ਪਰ ਉਹ ਮਗਰ ਹੈਗੇ ਆ ਜਿੱਥੇ ਟੰਗਿਆ, ਉਹ ਜਿੱਥੋਂ ਟੰਗਿਆ ਨਾ, ਕੋਈ ਨਹੀਂ ਦੇਖਦਾ ਬਾਅਦ ਚ, ਇੱਕ ਮਿੰਟ। ਜਿੱਥੇ ਟੰਗਿਆ ਨਾ ਆਪਾਂ, ਉਹਦੇ ਛੇਕ ਕੱਢਣੇ ਪੈਣੇ, ਫਿਲਟਰ ਉਤਾਰਨਾ ਪੈਣਾ। ਉਤਾਰਨ ਲਈ ਪਹਿਲਾਂ ਉਹਨੂੰ ਖਾਲੀ ਕਰਨਾ ਪੈਣਾ। ਤੁਸੀਂ ਹੁਣ ਫਿਲਟਰ ਬੰਦ ਕਰ ਦਿਓ, ਪਾਣੀ ਯੂਜ਼ ਕਰ ਲਓ। ਜਦੋਂ ਸਵੇਰੇ ਹਲਕਾ ਹੋ ਜਾਏਗਾ, ਫਿਰ ਲਾਹ ਕੇ ਚੜਾ ਕੇ, ਹਾਂ, ਚੜਾ ਕੇ ਫੇਰ ਕਰਾਂਗੇ ਆਪਾਂ, ਹੈਂ।
ਆਪਾਂ ਸਵੇਰੇ ਸਵੇਰੇ ਕਰ
ਚਲੋ ਫੇਰ ਦਿਖਾਵਾਂਗੇ ਤੁਹਾਨੂੰ ਕੱਲ ਦੇ ਬਲੌਗ 'ਚ। ਲਓ ਜੀ, ਟਾਈਮ 8:45, ਮਤਲਬ 8:30 ਹੋਏ ਆ। ਤੇ ਹਾਂਜੀ, ਆਪਾਂ ਚੱਲੇ ਆ ਜੀ ਹੁਣ ਮੱਥਾ ਟੇਕਣ ਵਾਸਤੇ।
ਨਹੀਂ, ਤੁਸੀਂ ਵੈਸੇ ਦੇਖਦੇ ਨਹੀਂ?
ਘੱਟ ਦੇਖੀ ਦੇ।
ਉਹ ਤਾਂ ਦੇਖਦੇ ਨੇ, ਜ਼ਰੂਰੀ ਹੁੰਦਾ ਹੈ।
ਉਹ ਜ਼ਰੂਰੀ ਹੋਣੀ ਤਾਂ ਕੀ ਪਤਾ, ਕਈ ਵਾਰੀ ਨਹੀਂ ਵੀ ਤੇ ਕਈ ਵਾਰੀ
ਮੰਨ ਲਓ ਜੇ ਕਿਸੇ ਬੰਦੇ ਦਾ ਜ਼ਰੂਰੀ ਮੈਸੇਜ ਆਇਆ, ਉਹ ਤਾਂ ਤੁਸੀਂ ਦੇਖਦੇ ਹੀ।
ਨਹੀਂ ਨਹੀਂ, ਉਹ ਵੀ ਨਹੀਂ ਜ਼ਰੂਰੀ। ਹੁਣ ਮੈਂ ਤੁਹਾਨੂੰ ਬਾਅਦ ਚੋਂ ਦੱਸਦਾ, ਵਲੌਗ ਤੋਂ ਬਾਅਦ ਦੱਸਾਂ ਤੁਹਾਨੂੰ ਕਿਹਦਾ ਜ਼ਰੂਰੀ ਮੈਸੇਜ ਮੈਂ ਅਜੇ ਤੱਕ ਨਹੀਂ ਦੇਖਿਆ। ਉਹਨੇ ਫੋਨ ਕਰਕੇ ਕਿਹਾ ਮੇਰਾ ਮੈਸੇਜ ਚੈੱਕ ਕਰ। ਤੇ ਚਲੋ ਇੱਧਰ ਹੁਣ ਤਿਆਰ ਹੋ ਗਈਆਂ ਜੀ, ਤੇ ਚਲੋ ਆਓ ਚੱਲੀਏ ਜੀ।
ਇੱਕ ਵੀਡੀਓ ਦਿਖਾਈ, ਉਹਦੇ ਵਿੱਚ ਭਾਈ ਨਾ ਸਵਰਗ ਨੂੰ ਜਾਂਦਾ ਹੁੰਦਾ ਆ, ਕਹਿੰਦਾ
मुझे मेरी बीवी बहुत, ਕਹਿੰਦਾ बीवी बहुत पसंद थी।
ਕਹਿੰਦਾ मुझे
भगवान कहता किसकी? ਕਹਿੰਦਾ पड़ोसी की। ਨਾਲ ਹੀ ਨਰਕ।
ਨਰਕ ਚ, ਸਵਰਗ ਚ ਚੱਲਾ ਹੁੰਦਾ ਆ। ਕਹਿੰਦਾ ਪਰ ਰੱਬ ਨੂੰ ਕਹਿੰਦਾ ਕਿ ਕਹਿੰਦਾ ਮੈਨੂੰ ਨਾ ਬੀਬੀ ਬਹੁਤ ਪਸੰਦ, ਮਤਲਬ ਬਹੁਤ ਪਿਆਰ ਕਰਦਾ ਸੀਗਾ।
ਕੋਈ ਜਾਣਾ ਵੀ ਨਹੀਂ ਹੈਗਾ।
ਕਹਿੰਦਾ ਕਿਹਦੀ? ਪੜੋਸੀ।
ਇੱਕ ਹੋਰ ਦੇਖੀ।
ਚੱਲ।
ਬਸ ਕਰੋ ਹੁਣ, ਜਾਣਾ ਵੀ ਆ। ਚਲੋ ਆਜੋ ਹੁਣ ਚੱਲੀਏ, ਮਿਲਦੇ ਆ ਹੁਣ ਬਾਅਦ ਚੋਂ ਮਿਲਦੇ ਆ ਜੀ ਹੁਣ।
ਮਾਸਟਰ ਜੀ, ਨਹੀਂ ਪਾਸਵਰਡ।
ਪਾਸਵਰਡ ਪੂਸਵਰਡ ਕੋਈ ਨਹੀਂ ਮਿਲਣਾ ਹੈਗਾ, ਇੱਥੇ ਨਹੀਂ ਨੈਟ ਮਿਲਣਾ ਕਿਸੇ ਨੂੰ ਵੀ।
ਤਮਾ ਹਉ ਸਤਿਗੁਰ ਵਿਟਹੁ ਵਾਰਿਆ।
ਜਬ ਦੇਖਾਂ ਪਿਰ ਪਿਆਰਾ ਹਰ ਗੁਣ ਰਸ ਰਵਾ ਰਾਮ। ਮੇਰੇ ਅੰਤਰ ਹੋਏ ਵਿਗਾਸ ਪ੍ਰਿਉ ਪ੍ਰਿਉ ਸਤ ਹਰ ਨਾਮ ਧਿਆਵੈ।
ਲੈ ਲਿਆ।
ਦਇਆ ਜੁਤ ਆਏ, ਦਇਆ ਕਰੋ ਰਖ ਲੇਵੋ ਹਰ ਜੀਉ, ਹਮ ਲਾਗੈ ਸਤਿਗੁਰ ਪਾਇ। ਗੁਰ ਪਾਰਸ ਹਮ ਲੋ ਮਿਲ ਕੰਚਨ ਹੋਇਆ ਰਾਮ। ਜੋਤੀ ਜੋਤ ਮਿਲਾਏ।
ਆਪਾਂ ਲੱਗੇ ਆ ਜੀ ਹੁਣ ਛਕਣ ਪ੍ਰਸ਼ਾਦਾ।
ਨਾਨਕ
ਹਾਂਜੀ, ਦੇਖਿਆ ਨਹੀਂ ਉਹਨੇ। ਹੈਲੋ।
ਅੰਤਰ ਜਾਮੀ ਹਰ ਆਪ ਜੋ ਤੂੰ ਚਲਾਵੈ ਪਿਆਰੇ ਮਿਲ ਆਏ ਨਗਰ ਮਹਾਜਨਾ ਗੁਰ ਸਤਿਗੁਰ ਓਟ ਗਏ। ਤੁਖਾਰੀ ਛੰਤ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਾਨ ਸੁਖ ਦਾਤਾ ਗੁਰਮੁਖ ਜਾਤਾ ਸਗਲ ਰੰਗ ਬਨ ਆਏ। ਤੋਇ ਕਰਮ ਕਮਾਵਾ ਪ੍ਰਾਣੀ ਜੀਹਾ ਤੂੰ ਫਰਮਾਏ। ਜਾ ਕੋ ਕਰ।
ਚਲੋ ਜੀ, ਚਲੀਏ ਹੁਣ। ਚਲੋ ਆਇਓ ਫੇਰ। ਬਹੁਤ ਸਵਾਦ ਸੀਗਾ ਲੰਗਰ, ਇਹ ਚ ਕੋਈ ਸ਼ੱਕ ਨਹੀਂ ਹੈਗਾ।
ਹੋ ਗਈ ਕੜੀ ਖਤਮ ਹੋਈ, ਮਾਂ ਛੋਲਿਆਂ ਦੀ ਦਾਲ ਤੇ ਫੁਲਕਾ ਰੁਮਾਲੀ ਤੇ ਚਾਵਲ, ਸਿੰਪਲ ਫੁਲਕਾ ਵੀ ਸੀ।
ਹੈ। ਆਹਾ ਹਾਂ, ਹਾਂ, ਬਹੁਤ ਬਹੁਤ ਟੇਸਟੀ ਸੀਗਾ ਲੰਗਰ। ਇਹ ਹਰ ਸਾਲ ਲੱਗਦਾ ਹਨਾ।
ਬਹੁਤ ਸਵਾਦ।
ਹਾਂ, ਚਲੋ
ਅਸੀਂ ਕਾਹਦਾ ਨਾ ਛੱਡ ਕੇ ਪਰਸੋਂ ਨੂੰ ਫੇਰ ਆਉਣਾ।
ਇੱਕ ਦੋ ਦਿਨ ਛੱਡ ਕੇ ਫੇਰ ਆ ਜਾਣਾ ਇੱਕ ਵਾਰੀ ਅਸੀਂ। ਹਾਂ, ਆਹੋ, ਤੇ ਚਲੋ ਮਿਲਦੇ ਹਾਂ ਹੁਣ ਘਰ ਜਾ ਕੇ। ਹੈਂ, ਕਰਦੇ ਹਾਂ ਫਿਰ ਬਲੌਗ the and ਘਰ ਜਾ ਕੇ। ਲਓ ਜੀ, ਟਾਈਮ ਹੋ ਗਿਆ 10:30 ਤੇ ਆਪਾਂ ਆ ਗਏ ਲੰਗਰ ਛਕ ਕੇ ਘਰੇ। ਬਹੁਤ ਟੇਸਟੀ ਲੰਗਰ ਸੀਗਾ। ਤੇ ਚਲੋ ਕਰਦੇ ਹਾਂ ਇੱਥੇ ਅਸੀਂ ਹੁਣ ਆਪਣੇ ਬਲੌਗ the and.
ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ ਤੇ ਅੱਜ ਦਾ ਬਲੌਗ ਸਾਡਾ ਕਿੱਦਾਂ ਦਾ ਲੱਗਾ।
ਹਾਂ,
ਠੀਕ ਹੈ, ਤੇ ਵੱਧ ਤੋਂ ਵੱਧ ਸਾਨੂੰ ਸਪੋਰਟ ਕਰਿਓ ਤੇ ਕਮੈਂਟ ਜ਼ਰੂਰ ਕਰਿਆ ਕਰੋ ਕਿ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਤੇ ਕਿੱਥੋਂ ਕਿੱਥੋਂ ਤੁਸੀਂ ਸਾਨੂੰ ਦੇਖਦੇ ਆ, ਆਪਣੀ ਰਾਏ ਜ਼ਰੂਰ ਦਿਓ।
ਹਾਂ, ਚਲੋ ਦੇਖਦੇ ਹਾਂ। ਚਲੋ ਕੱਲ ਇੱਕ ਨਵੇਂ ਬਲੌਗ 'ਚ।
ਚਲੋ ਮਿਲਦੇ ਹਾਂ ਜੀ ਹਰ ਵਾਰ ਡੇਲੀ ਬਲੌਗ ਨਵਾਂ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.